ਬੀਜੀ, ਤੁਸੀਂ ਕਿੱਥੋਂ ਆਏ ਹੋ?
ਵੇ ਆਉਣਾ ਕਿੱਥੋਂ ਵਾ?
ਹਾਂ।
ਵੇ ਮੈਂ ਤੇ ਬੜੀ ਹੈਰਾਨ ਹੋ ਕੇ ਆਈ ਆ।
ਕੀ ਗੱਲ ਹੋ ਗਈ, ਸੁੱਖ ਤੇ ਆ?
ਸੁੱਖ ਤੇ ਹੈ ਆ।
ਹਾਂ।
ਆ ਗਈ ਹਾਂ ਨਾ ਗੁਆਂਢੀਆਂ ਘਰ।
ਅੱਛਾ।
ਬਲਜੀਤ ਕੇ।
ਹਾਂ।
ਉਹਦੀ ਤੇ ਆਈ ਐ ਲੋਹੜੀ ਵਹੁਟੀ ਦੀ।
ਅੱਛਾ।
ਭਾਈ ਉਹਨਾਂ ਤੇ ਖਰੇ ਕਿੰਨੇ ਕੁ ਪੈਸੇ ਲਾਏ ਨੇ। ਵੇ ਕਿਤੇ ਕੱਪੜਿਆਂ ਦਾ ਸੂਟਾਂ ਦਾ ਹਿਸਾਬ ਨਹੀਂ ਸਾਰੇ ਟੱਬਰ ਦੇ।
ਹੂੰ।
ਵੇ ਕਿਤੇ ਐਡਾ ਐਡਾ ਲੱਡੂ ਬਣਾ ਕੇ ਭਾਜੀ ਲਿਆਏ ਨੇ, ਕਿਤੇ ਰਿਓੜੀਆਂ। ਵੇ ਮੈਂ ਤੈਨੂੰ ਦੱਸ ਹੀ ਨਹੀਂ ਸਕਦੀ ਜਿੰਨਾ ਕੋ ਖਰਚਾ ਕਰਕੇ ਆਏ ਨੇ।
ਉਹ ਚਲੋ ਕੋਈ ਗੱਲ ਨਹੀਂ, ਇਦਾਂ ਹੀ ਆ। ਕਈਆਂ ਦੇ ਪੇਕੇ ਤਗੜੇ ਹੁੰਦੇ ਆ, ਉਹ ਵੱਧ ਲੈ ਆਉਂਦੇ ਆ। ਜੇ ਕਿਸੇ ਦੇ ਮਾੜੇ ਵਿਚਾਰੇ, ਉਹ ਮਸਾਂ ਘੱਟ ਲੈ ਆਉਂਦੇ ਆ। ਕਈ ਬਹੁਤੇ ਤੰਗ ਹੁੰਦੇ ਆ, ਉਹਨਾਂ ਕੋਲ ਲਿਆਂਦੀ ਨਹੀਂ ਜਾਂਦੀ, ਵਿਚਾਰੇ ਕੀ ਕਰਨ।
ਮੈਂ ਮੈਨੂੰ ਤੇ ਰੀਝ ਹੀ ਰਹੀ ਵੀ ਇਹਦੀ ਵੀ ਕਿਤੇ ਲੋਹੜੀ ਆਈ। ਉਹ ਤੇ ਕਦੇ ਦਿਨ ਦਿਹਾੜ ਅੱਪੜਿਆ ਹੀ ਨਹੀਂ ਨਾ।
ਉਹ ਚੱਲ ਬੀਜੀ, ਗੱਲ ਦੱਸਾਂ ਕੀ ਆ, ਉਹ ਵਿਚਾਰੇ ਟਾਈਮ ਪਾਸ ਕਰਨ ਡਏ ਆਪਣਾ।
ਟਾਈਮ ਪਾਸ ਕਰਨ ਦਾ ਇਹਦਾ ਤੇ ਕਿਤੇ ਨਖਰਾ ਨਹੀਂ ਪੈਂਦਾ।
ਤੈਨੂੰ ਪਤਾ ਹੁਣ ਟੱਬਰਦਾਰੀਆਂ ਉਹਨਾਂ ਦੀਆਂ ਵੀ। ਓਹੋ, ਐਵੇਂ ਮਨ 'ਚ ਇਹੋ ਜਿਹੀ ਗੱਲ ਨਹੀਂ ਸੋਚੀ ਦੀ ਹੋਈ ਦੀ।
ਲੋਕਾਂ ਐਵੇਂ ਗੱਲ ਬਣਾਈ ਐ। ਇਹ ਲੋਹੜੀ ਆਈ ਤੇ ਪਿੰਨੀਆਂ ਨਾ ਆਈਆਂ ਨੀ ਬਹੁਤਿਆਂ ਭਰਾਵਾਂ ਵਾਲੀਏ। ਸੋ ਗੱਲ ਇਹਦੀ ਐ।
ਮੇਰੀ ਗੱਲ ਉਹ ਸਾਡੇ ਵਿਆਹ ਨੂੰ ਹੁਣ ਪੰਜੀ ਛੱਬੀ ਸਾਲ ਹੋ ਗਏ ਆ ਤੇ ਹਰ ਵਾਰੀ ਆਉਂਦੀ ਰਹੀ ਹੈ ਲੋਹੜੀ।
ਵੇ ਮੇਰੀ ਹੁਣ ਤੱਕ ਆਉਂਦੀ ਰਹੀ ਐ, ਪੰਜੀ ਛੱਬੀ ਸਾਲ ਹੋਏ ਨੇ।
ਓਹੋ।
ਆਹ।
ਉਹ ਚਲੋ ਕੋਈ ਗੱਲ ਨਹੀਂ, ਤੁਹਾਡੇ ਵੀ ਪੇਕੇ ਤਗੜੇ ਆ ਘਰੋਂ, ਨੌਕਰੀਆਂ ਨਾਕਰੀਆਂ ਕਰਦੇ ਆ ਸਾਰੇ, ਮਹੀਨੇ ਬਾਅਦ ਤਨਖਾਹਾਂ ਆਉਂਦੀਆਂ ਤੇ ਜੇ ਅਗਲੇ ਲੈ ਵੀ ਆਉਂਦੇ ਆ ਤੇ ਕਿੱਡੀ ਕੁ ਵੱਡੀ ਗੱਲ ਆ।
ਜਿੰਨੇ ਜੋਗੇ ਹੋਈਏ ਉਹਨਾਂ ਧੀ ਨੂੰ ਦਈਦਾ ਵਾ। ਧੀ ਨੂੰ ਦਈਏ ਤੇ ਰੱਬ ਬਹੁਤਾ ਦਿੰਦਾ ਵਾ ਵਰੇ ਵਰੇ ਦੇ ਦਿਨ।
ਉਹ ਬੀਜੀ, ਮੇਰੀ ਗੱਲ ਸੁਣੋ, ਕੋਈ ਵੀ ਬੰਦਾ ਏਡਾ ਮਾੜਾ ਨਹੀਂ ਹੁੰਦਾ ਜਿਹੜਾ ਧੀ ਨੂੰ ਦੇਣ ਲੱਗੇ ਹੱਥ ਪਛਾਂ ਕਰਦਾ ਵਾ, ਪਰ ਦੇਣਾ ਤੇ ਆਪਣੇ ਘਰ ਹੁੰਦਾ ਹੀ ਆ ਨਾ।
ਆਹ ਘਰ ਹੁੰਦਾ ਵਾ।
ਠੀਕ ਆ ਕਿ ਨਹੀਂ? ਹੁਣ ਨਾਲੇ ਤੁਹਾਨੂੰ ਪਤਾ ਕਿੰਨਾ ਮਹਿੰਗਾਈ ਦਾ ਸਮਾਂ ਵਾ, ਨਾਲੇ ਪ੍ਰਮਾਤਮਾ ਮੈਂ ਨਾ ਆਪਣੇ ਘਰ ਹੀ ਦੇਵੇ।
ਉਹ ਤਾਂ
ਮੈਂ ਤਾਂ ਆਪਣੇ ਮਨ 'ਚ ਕਦੀ ਇਹੋ ਜਿਹੀ ਗੱਲ ਨਹੀਂ ਰੱਖੀ ਵੀ ਉਹ ਇੱਥੇ ਆਹ ਦੇ ਕੇ ਜਾਣ, ਉਹ ਦੇ ਕੇ ਜਾਣ, ਠੀਕ ਆ ਕਿ ਨਹੀਂ?
ਮੈਂ ਮੈਂ ਲਾਲਚ ਦੀ ਨਹੀਂ ਗੱਲ ਕਰਦੀ।
ਲਾਲਚ ਨਹੀਂ ਕੀਤਾ ਕਦੀ। ਹੂੰ।
ਮੈਂ ਨਹੀਂ ਦਿੰਦੇ ਆ ਤਾਂ ਧੀ ਨੂੰ ਮੰਨੋ ਬਹੁਤਾ ਨਹੀਂ ਤੇ।
ਉਹ ਨਹੀਂ, ਉਹ ਤੇ ਤੁਹਾਡੀ ਗੱਲ ਠੀਕ ਵਾ, ਪਰ ਕਈ ਵਾਰੀ ਕਈ ਮਜਬੂਰੀਆਂ ਵੀ ਹੋ ਜਾਂਦੀਆਂ ਨਾ ਘਰਾਂ 'ਚ।
ਮਜਬੂਰੀਆਂ ਹੋ ਜਾਂਦੀਆਂ, ਉਹਨੇ ਤੇ ਕਿਤੇ ਨਖਰੇ ਨਹੀਂ ਉਹਨਾਂ ਦੇ ਪੈਂਦੇ, ਮਾਰ ਕੇ ਵੇਖੀਏ ਤਾਂ ਕੀ ਕਰੇ ਡੀਸੀ ਨੇ।
ਬੀਜੀ, ਇੱਕ ਗੱਲ ਦੱਸੋ ਹਾਂ, ਤੁਹਾਡੇ ਵਿਆਹ ਨੂੰ ਕਿੰਨਾ ਕੁ ਚਿਰ ਹੋ ਗਿਆ ਹੋਊਗਾ?
ਵੇ ਮੇਰੇ ਵਿਆਹ ਨੂੰ ਅੱਜ ਦਾ ਹੋਇਆ ਵਾ?
ਹਾਂ।
ਮੇਰੇ ਵਿਆਹ ਤੋਂ ਹੋ ਗਏ ਨੇ ਸਾਢੇ ਸੱਤਰ ਸਾਲ।
ਅੱਛਾ ਅੱਛਾ, ਤੇ ਤੁਹਾਡੀ ਫਿਰ ਲੋਹੜੀ ਵਾਹਵਾ ਹੁੰਦੀ ਹੁੰਦੀ?
ਤੇ ਲੈ ਮੇਰਾ ਤਾਂ ਭਰਾ ਆਉਂਦਾ ਹੁੰਦਾ ਸੀ ਘੋੜੀ ਦੇ ਉੱਤੇ, ਵੇ ਐਡੇ ਐਡੇ ਲੱਦੇ ਲੱਦ ਕੇ।
ਅੱਛਾ।
ਚੱਲ ਪਰ ਇਹ ਸੀ ਨਾ ਬੀਜੀ, ਹੁਣ ਤੁਹਾਡੇ ਪੇਕਿਆਂ ਦੀ ਵੇਖੋ ਜ਼ਮੀਨ ਵੀ ਕਿੱਡੀ ਖੁੱਲੀ ਸੀ ਹਨਾ, ਤੇ ਉਦਾਂ ਵੀ ਉਹ ਸਹਿੰਦੇ ਸੀ ਬੰਦੇ, ਤੇ ਜਿਹੜੇ ਹੁਣ ਵਿਚਾਰੇ ਬੰਦਿਆਂ ਦਾ ਆਪਣਾ ਟਾਈਮ ਪਾਸ ਹੀ ਆ ਘਰ, ਤੇ ਉਹਨਾਂ ਵਾਸਤੇ ਤੇ ਔਖਾ ਵਾ ਨਾ।
ਤੇ ਵਰਤ ਰੱਖਣੇ ਹੁੰਦੇ ਹਾਂ। ਵਰਤ ਵੀ ਆਉਣਾ, ਖੁੱਲਾ ਸਭ ਕੁਝ ਬਣਾ ਕੇ ਲਿਆਉਣਾ। ਜੇ ਮਾਂ ਮਰ ਗਈ ਤੇ ਭਰਜਾਈਆਂ ਵੀ ਲੈ ਕੇ ਹੀ ਆਉਂਦੀਆਂ ਰਹੀਆਂ ਨੇ ਮਗਰੋਂ।
ਓਏ ਵਰਤ ਵੁਰਤ ਦੇ ਸਾਰੇ ਵਹਿਮ ਭਰਮ ਹੁੰਦੇ ਆ ਬੀਜੀ, ਐਵੇਂ ਨੀ ਇਹੋ ਜਿਹੀਆਂ ਗੱਲਾਂ ਕਰਿਆ ਕਰੋ। ਨਾਲੇ ਆਪਣੇ ਘਰ 'ਚ ਤਪਾਕ ਰੱਖੀਦਾ ਹੋਈਦਾ ਵਾ, ਐਵੇਂ ਅਗਲੇ ਘਰ ਲੈਣ ਪਿੱਛੋਂ ਲੜਾਈ ਨਹੀਂ ਕਰਨੀ ਚਾਹੀਦੀ ਆਪਣੇ ਘਰ 'ਚ।
ਲੜਾਈ ਕਾਹਦੀ ਆ, ਮੈਂ ਤੇ ਗੱਲ ਕਰਨ ਡਈ ਆ, ਲੜਾਈ ਆ।
ਚਲੋ ਕੋਈ ਗੱਲ ਨਹੀਂ, ਇਦਾਂ ਹੀ ਆ, ਕਿਸੇ ਦਾ ਥੋੜਾ ਆ ਗਿਆ, ਕਿਸੇ ਦਾ ਬਹੁਤਾ ਆ ਗਿਆ। ਸਾਰੀਆਂ ਕੁੜੀਆਂ ਨੂੰ ਆਪਣੇ ਪੇਕੇ ਚੰਗੇ ਲੱਗਦੇ ਆ, ਭਾਵੇਂ ਕਿਸੇ ਦੇ ਗਰੀਬ ਹੀ ਹੋਣ, ਠੀਕ ਆ ਕਿ ਨਹੀਂ? ਤੇ ਨਾਲੇ ਮੈਂ ਚੱਲਿਆ ਜਰਾ ਕੁ ਬਾਹਰ ਨੂੰ ਕੰਮ, ਐਵੇਂ ਕੋਈ ਮਾੜੀ ਚੰਗੀ ਗੱਲ ਨਾ ਕਰਿਓ, ਮਗਰੋਂ ਘਰ 'ਚ ਲੜਾਈ ਨਾ ਪੈ ਜੇ। ਕੋਈ ਨਹੀਂ, ਜਿਹੜੀ ਚੀਜ਼ ਚਾਹੀਦੀ ਆ, ਆਪਾਂ ਆਪੇ ਲੈ ਆਵਾਂਗੇ।
ਨਹੀਂ, ਮੈਨੂੰ ਕੀ ਲੋੜ ਆ ਵਰੇ ਵਰੇ ਦਿਨ ਲੜਾਈ ਪਾਉਣ ਦੀ।
ਨਾਲੇ ਸਾਰਾ ਦਿਨ ਪਿਆ ਵਾ, ਕੀ ਪਤਾ ਅਗਲੇ ਆ ਹੀ ਜਾਣ, ਐਵੇਂ ਇਦਾਂ ਨਹੀਂ ਕਰੀਦਾ ਹੋਈਦਾ।
ਆਉਣ ਡਏ ਨੇ ਅੱਧੀ ਰਾਤੀ। ਜਾਨੀ ਆ ਨਾ, ਇਹ ਵੀ ਬੜੇ ਨਖਰੇ ਚ ਰਹਿੰਦੀ ਆ, ਕਰਨੀ ਆ ਨਾ ਇਹਦੀ ਵੀ ਜਰਾ ਕੁ। ਨੀ ਕੀ ਕਰਨ ਡਈ ਆ?
ਬੀਜੀ ਸਫਾਈ ਕਰਨ ਡਈ ਆ, ਮੈਂ ਚੱਲ ਕਰ ਲਵਾਂ, ਕੋਈ ਨਾ ਕੋਈ ਆਏ ਗਏ ਵਾਲਾ ਘਰ, ਕੋਈ ਆ ਹੀ ਜਾਂਦਾ ਵਾ। ਆ ਲੋਹੜੀ ਮੰਗਣ ਵਾਲੇ ਅੱਜ ਬਥੇਰੇ ਆਉਣੇ ਤੇ ਮੈਂ ਟਾਈਮ ਨਾਲ।
ਆ ਮੈਂ ਤੇ ਦੂੰ ਤੇ ਨਹੀਂ ਘਰੀ ਗਈ ਆ, ਕਿਤੇ ਲੋਕਾਂ ਦੀਆਂ ਨੂੰਹਾਂ ਦੀਆਂ ਤੇ ਕਿਤੇ ਲੋਹੜੀਆਂ ਆਉਣ ਡਈਆਂ ਨੇ।
ਹੈਂ
ਨੀ ਕਿਤੇ ਪਤਾ ਨਹੀਂ ਕਿੰਨੇ ਕੁ ਪੈਸੇ ਲਾ ਲਾ ਕੇ, ਨੀ ਤੇਰਿਆਂ ਨੇ ਤੇ ਕਿਤੇ ਵਰੇ ਵਰੇ ਦੇ ਦਿਨ ਨਹੀਂ ਆਉਣਾ ਹੁੰਦਾ।
ਚੱਲ ਬੀਜੀ ਹੁਣ ਜਦੋਂ ਨਹੀਂ ਇੰਨੇ ਜੋਗੇ ਤੇ ਮੇਰਾ ਨਹੀਂ ਜੀ ਕਰਦਾ, ਸਾਰੇ ਫੋਨ ਕਰਕੇ ਕਹਿ ਦਿੰਦੇ, ਮੈਂ ਨਹੀਂ ਕਦੀ ਫੋਨ ਕੀਤਾ। ਜੇ ਆਉਣ ਜੋਗੇ ਹੁੰਦੇ ਤੇ ਆਉਂਦੇ ਨਾ।
ਤੇ ਬੰਦਾ ਧੀ ਦੇ ਘਰ ਆ ਤੇ ਜਾਂਦਾ ਨਾ, ਕਿਸੇ ਨੂੰ ਕੀ ਪਤਾ ਬਹੁਤਾ ਲਿਆਇਆ ਕਿ ਥੋੜਾ ਲਿਆਇਆ ਹੋਵੇ।
ਦੱਸ ਬੀਜੀ ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ, ਹੁਣ ਤੇ ਮੇਰੇ ਆਪਣੇ ਨਿਆਣੇ ਵੀ ਆਉਣ ਵਾਲੇ ਹੋ ਗਏ ਆ। ਜਦੋਂ ਮੇਰੀ ਮਾਂ ਜਿੰਦੀ ਹੁੰਦੀ ਸੀ ਲੈ ਕੇ ਆਉਂਦੀ ਹੁੰਦੀ ਸੀ।
ਆਹ ਮਾਂ ਆਉਂਦੀ ਹੁੰਦੀ, ਉਂਝ ਕਿਤੇ ਗੱਲ ਨਹੀਂ ਕਰਨ ਦਿੰਦੀ ਕਿਸੇ ਨੂੰ ਤੇ ਕਰਤੂਤ ਕੋਈ ਹੈ ਨਹੀਂ।
ਵੇਖ ਲਾ ਕੁਛ ਨਹੀਂ ਹਾਲ, ਏਦਾਂ ਦੀ ਵੀ ਨਾ ਸੱਸ ਰੱਬ ਕਿਸੇ ਨੂੰ ਨਾ ਹੀ ਦੇਵੇ, ਲਾ ਲਾ ਕੇ ਗੱਲਾਂ ਕਰਦੀ ਆ। ਜੇ ਬੰਦਾ ਸੋਚੇ ਵੀ ਸਾਰੀ ਉਮਰ ਅਸੀਂ ਕਮਾਈ ਇੱਥੇ ਕੀਤੀ ਆ ਤੇ ਧਿਆਨ ਫੇਰ ਅਸੀਂ ਪੇਕੇ ਹੀ ਰੱਖੀਏ ਵੀ ਪੇਕੇ ਹੀ ਆਉਣ, ਭਲਾ ਅਸੀਂ ਨਹੀਂ ਸੌ ਦੋ ਸੌ ਦੀਆਂ ਮੂੰਗਫਲੀ ਲਿਆ ਕੇ ਗੁਜ਼ਾਰਾ ਕਰ ਸਕਦੇ। ਚਲੋ ਕੋਈ ਨਹੀਂ, ਸਵੇਰ ਦੇ ਉਹਨਾਂ ਨੇ ਵੀ ਗਰਕਣਿਆਂ ਨੂੰ ਇੰਨੇ ਫੋਨ ਲਾਏ ਆ ਨਾ, ਹੈ ਨਹੀਂ ਘਰ ਵਾਹਵਾ ਕਿਤੇ ਗਈ ਸੀ ਤੇ ਕਿਤੇ ਕਿਸੇ ਨੇ ਫੋਨ ਨਹੀਂ ਚੁੱਕਿਆ ਵੀ ਉਤਰਿਓ ਫੋਨ ਚੁੱਕ ਲਓ ਤੇ ਸੌ ਦੋ ਸੌ ਲਾ ਜਾਓ, ਮੈਂ ਵੀ ਆਪਣੀ ਸੱਸ ਦੇ ਸਾਹਮਣੇ ਬੋਲਣ ਜੋਗੀ ਰਹਿ ਜਾ। ਇੱਦਾਂ ਕਰਨੀ ਆ, ਇੱਕ ਵਾਰੀ ਫੋਨ ਕਰਕੇ ਤੇ ਵੇਖਨੀ ਆ, ਕੀ ਪਤਾ ਚੁੱਕ ਹੀ ਲੈਣ। ਆਖਾਂਗੀ ਚੱਲ ਬਹੁਤਾ ਨਹੀਂ ਨਾ ਤੇ ਚੁੱਪ ਕਰਕੇ ਉੱਦਾਂ ਆ ਜਾਓ, ਮੈਂ ਕਿਹੜਾ ਦੱਸਣਾ ਵਾ ਵੀ ਕੀ ਦਿੱਤਾ ਤੇ ਕੀ ਨਹੀਂ ਦਿੱਤਾ, ਪਰਦਾ ਪਾ ਲਾਂਗੀ, ਆਖਾਂਗੀ ਦੇ ਗਏ ਨੇ। ਇੱਕ ਤੇ ਮੈਨੂੰ ਇੰਨਾ ਡਰ ਲੱਗਦਾ ਨਾ ਵੀ ਜੇ ਕਿਤੇ ਫੋਨ ਤੇ ਗੱਲ ਕਰੀਦੀ ਆ ਨਾ ਤੇ ਉਸੇ ਵੇਲੇ ਮਾਤਾ ਨੇ ਆ ਜਾਣਾ ਹੁੰਦਾ। ਵੇਖਨੀ ਆ ਲਾ ਕੇ, ਜੇ ਚੁੱਕ ਲੈਣਗੇ ਤੇ ਕਵਾਂਗੀ ਵੀ ਕਿਤੇ ਆ ਜਾਓ ਫੇਰਾ ਮਾਰ ਜਾਓ, ਮੈਂ ਵੀ ਕਿਤੇ ਆਪਣੀ ਸੱਸ ਦੇ ਸਾਹਮਣੇ ਕੂਣ ਜੋਗੀ ਰਹਿ ਜਾ।
ਚੁੱਕ ਲਾ ਰੱਬ ਦਾ ਵਾਸਤਾ, ਜੇ ਨਾ ਆਏ ਇਹਨੇ ਤੇ ਮੈਨੂੰ ਛੱਡਣਾ ਨਹੀਂਗਾ। ਖਰੇ ਕਿੱਥੇ ਚੱਲ ਜਾਂਦੇ ਨੇ ਫੋਨ ਛੱਡ ਕੇ, ਕੀ ਪਤਾ। ਹੈ ਨਹੀਂ ਚੁੱਕਦੇ, ਇਹਨਾਂ ਨੇ ਕਿੱਥੇ ਚੁੱਕਣਾ। ਇਹ ਵੀ ਆਂਦੇ ਹੀ ਆ ਵੀ ਸੌ ਦੋ ਸੌ ਵੀ ਨਾ ਕਿਤੇ ਲੱਗ, ਫੋਨ ਨਹੀਂ ਉਹ ਚੁੱਕਣ ਡਏ। ਵੀ ਤੁਸੀਂ ਫੋਨ ਚੁੱਕ ਲਓ, ਚੱਲ ਦਿਨ ਦਿਹਾੜੇ ਧੀ ਦੇ ਘਰ ਆ ਜਾਓ। ਮੈਂ ਕੋਈ ਭੁੱਖੀ ਤਾਂ ਹੈ ਹੀ ਨੀ ਗੀ ਜਿਹੜੀ ਮੈਂ ਤੁਹਾਨੂੰ ਆਖੂੰਗੀ ਵੀ ਮੇਰੇ ਲਈ ਆਹ ਲਿਆਓ, ਮੇਰੇ ਲਈ ਆਹ ਲਿਆਓ। ਦਿਨ ਦੇ ਦਿਨ ਸੱਖਣਾ ਭੈਣ ਭਰਾ ਆ ਜੇ ਨਾ ਤੇ ਤਾਂ ਵੀ ਆਂਦੇ ਨੇ ਵੀ ਘਰ ਵਿੱਚ ਇੱਜ਼ਤ ਬਣ ਜਾਂਦੀ ਆ ਵੀ ਚੱਲ ਇਹਦਾ ਭਰਾ ਆਇਆ ਵਾ। ਹੁਣ ਕੀ ਕਰਾਂ, ਉਹਨਾਂ ਕੀਤਾ ਚੁੱਕਣਾ ਤੇ ਨਹੀਂ ਚੁੱਕਣਾ, ਇਹਦੇ ਪਿਓ ਨਾਲ ਵੇਹਨੀ ਆ ਗੱਲ ਕਰਕੇ ਵੀ ਦੱਸ ਮੈਂ ਹੁਣ ਕੀ ਕਰਾਂ। ਮਾਈ ਲਾ ਲਾ ਗੱਲਾਂ ਕਰਨ ਡਈ ਆ, ਆਪ ਹੀ ਮਾਈ ਨੂੰ ਸੋਚਣਾ ਚਾਹੀਦਾ ਵਾ। ਹਰ ਧੀ ਚਾਹੁੰਦੀ ਆ ਕਿ ਪੇਕਿਆਂ ਦਾ ਪਰਦਾ ਬਣਿਆ ਹੀ ਰਹੇ, ਪਰ ਜਿਹੜੀਆਂ ਆਹ ਸੱਸਾਂ ਨੇ ਇਹ ਤੇ ਜੀਣ ਹੀ ਨਹੀਂ ਦਿੰਦੀਆਂ ਹੈਗੀਆਂ। ਨਿੱਕੀਆਂ ਨਿੱਕੀਆਂ ਗੱਲਾਂ ਲੱਗ ਗਈ ਤੇ ਫੇਰ ਵੀ ਇੱਦਾਂ ਨਾ ਪਵਿੱਤਰ ਦਾ ਡੈਡੀ ਚੰਗਾ ਵਾ ਜਿਹੜਾ ਮੈਨੂੰ ਕੁਛ ਨਹੀਂ ਕਹਿੰਦਾ ਹੈਗਾ, ਜਿਹੜੀ ਗੱਲ ਕਵਾਂ ਮੇਰੀ ਮੰਨ ਲੈਂਦਾ। ਤੇ ਜੇ ਕਿਤੇ ਉਹ ਵੀ ਇਹਨਾਂ ਵਰਗਾ ਸੁਭਾਅ ਹੁੰਦਾ ਤੇ ਮੈਂ ਭਲਾ ਜ਼ਿੰਦਗੀ ਕਿੱਦਾਂ ਕੱਢਣੀ ਸੀ। ਚਲੋ ਵੇਖੋ ਖਰੇ ਸ਼ਾਮਾਂ ਤੱਕ ਆ ਹੀ ਜਾਣ ਤੇ ਮੇਰੇ ਕਿਸੇ ਪਾਸੇ ਰਹਿ ਹੀ ਜਾਵਾਂ।
ਉਹ ਭਗਵਾਨ ਨੇ ਬੜਾ ਸਿਰ ਸੁੱਟਿਆ, ਕੀ ਹੋ ਗਿਆ? ਕੋਈ ਚਾਹ ਪਾਣੀ ਬਣਾ, ਲੋਹੜੀ ਅੱਜ। ਆਏ ਹਾਏ।
ਲੋਹੜੀ ਦੀ ਤੇ ਮੈਂ ਤੁਹਾਨੂੰ ਦੱਸਣੀ ਹੈ, ਠੀਕ ਤੇ ਹੈਗੀ ਆ, ਮਾਤਾ ਨੀ ਗੀ ਛੱਡਣ ਡਈ ਹੈਗੀ।
ਹਾਂ ਠੀਕ ਤੇ ਆ। ਹੂੰ ਮਾਤਾ ਨੀ ਛੱਡਣ ਦੇ?
ਬਸ ਲੋਹੜੀ ਦੀਆਂ ਹੀ ਗੱਲਾਂ ਸੁਣਾਈ ਜਾਂਦੀ ਲੋਹੜੀ ਦੇ। ਤੇ ਜੱਸ ਜਦੋਂ ਆਉਂਦੇ ਹੁੰਦੇ ਸੀ ਉਦੋਂ ਵੀ ਤਾਂ ਸੋਹਣਾ ਟਾਈਮ ਕੱਢ ਕੇ ਹੀ ਜਾਂਦੇ, ਤੇ ਜੇ ਕਿਤੇ ਅੱਗਾ ਪਿੱਛਾ ਹੋ ਜੇ, ਕਿਸੇ ਵੇਲੇ ਮਜਬੂਰੀ ਪੈ ਜੇ, ਇਹ ਥੋੜਾ ਵੀ ਜੇ ਇੱਕ ਵਾਰੀ ਨਹੀਂ ਆਏ ਤਾਂ ਉਹ ਗੱਲ ਟੱਲ ਤੇ ਹੀ ਚੁੱਕ ਲੈਣੀ ਹੈ ਤਾਂ ਹੀ।
ਤੈਨੂੰ ਕਿਹਾ ਕੁਝ?
ਲੈ ਕੇ ਆ ਨੀ ਉੱਥੇ ਡਈ ਹਾਂ ਝਾੜੂ ਮੰਦ ਮਗਰ ਚਲ ਗਈ ਸੀਗੀ, ਤੇ ਉੱਥੇ ਜਾ ਕੇ ਮੈਨੂੰ ਲੋਹੜੀ ਸੁਣਾਉਣ ਡਈ, ਮੈਂ ਗੁਆਂਢੀਆਂ ਦੇ ਘਰ ਗਈ, ਉਹਨਾਂ ਦੇ ਘਰ ਆ ਆਇਆ, ਉਹਨਾਂ ਦੇ ਘਰ ਜੇ ਆਇਆ।
ਹਾਂ ਅੱਛਾ।
ਦੱਸ ਹੁਣ ਜੇ ਉਹਨਾਂ ਦੇ ਘਰ ਆਇਆ ਵਾ ਤੇ ਜਦੋਂ ਸਾਡੇ ਘਰ ਆਉਂਦਾ ਉਦੋਂ ਇਹਨੇ ਕਦੀ ਸਿਫਤ ਨਹੀਂ ਕੀਤੀ ਹੈਗੀ।
ਮੇਰੀ ਗੱਲ ਸੁਣ, ਚਲੋ ਉਹਨਾਂ ਨੇ ਮੁੰਡੇ ਦਾ ਨਵਾਂ ਨਵਾਂ ਵਿਆਹ ਹੋਇਆ ਵਾ, ਠੀਕ ਆ ਕਿ ਨਹੀਂ? ਤੇ ਅਗਲੇ ਆਏ ਹੋਣਗੇ, ਵਧੀਆ ਗੱਲ ਵਾ। ਇਹ ਕੋਈ ਜ਼ਰੂਰੀ ਥੋੜਾ ਵੀ ਹੁਣ ਜੀ ਇੱਕ ਦੇ ਘਰ 'ਚ ਵਧੀਆ ਆਇਆ ਸਮਾਨ ਤੇ ਉਹਦੇ ਗੁਆਂਢੀਆਂ ਦੇ ਵੀ ਉਦਾਂ ਹੀ ਆਉਣਾ ਚਾਹੀਦਾ ਵਾ, ਏਦਾਂ ਥੋੜਾ ਕਰਨਾ ਚਾਹੀਦਾ।
ਮੈਨੂੰ ਤੇ ਇਹ ਫਿਕਰ ਪਿਆ ਵਾ ਵੀ ਜੇ ਉਹ ਬਾਈ ਚਾਂਸ ਨਾ ਆਏ, ਇਹਨੇ ਤੇ ਮੇਰਾ ਰਾਤ ਤੱਕ ਜੀਣਾ ਹਰਾਮ ਕਰ ਦੇਣਾ। ਦੱਸੋ ਮੈਂ ਕੀ ਕਰਾਂ?
ਤੂੰ ਫਿਕਰ ਨਾ ਕਰ ਕਿਸੇ ਗੱਲ ਦੀ, ਤੈਨੂੰ ਜਿਹੜੀ ਵੀ ਚੀਜ਼ ਚਾਹੀਦੀ ਹੈ ਨਾ, ਤੂੰ ਮੇਰੇ ਨਾਲ ਚੱਲ ਸ਼ਹਿਰ, ਮੈਂ ਤੈਨੂੰ ਲੈ ਕੇ ਦੇਣਾ ਵਾ।
ਜਦੋਂ ਮੈਂ ਤੁਹਾਡੇ ਨਾਲ ਜਾਊਂਗੀ ਨਾ ਤੇ ਅਗਲੀ ਅਗਲੀ ਤੇ ਮਿੰਟ ਨਹੀਂ ਬਹਿੰਦੀ, ਜਿੱਧਰ ਮੈਂ ਜਾਨੀ ਮਗਰ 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 ਮਗਰ, ਵੀ ਕਿਤੇ ਫੋਨ ਲਾ ਕੇ ਵੀ ਨਾ ਕਹਿ ਲਿਓ।
ਮੈਂ ਉਹਦੇ ਨਾਲ ਆਪੇ ਗੱਲ ਕਰ ਲੂੰਗਾ, ਤੂੰ ਨਾ ਕੋਈ ਮਾੜੀ ਚੰਗੀ ਗੱਲ ਕਰੀ। ਇਹ ਥੋੜਾ ਗੱਲ ਵਾ ਵੀ ਕੰਮ ਕਾਰ ਤੂੰ ਇੱਥੇ ਕਰਨੇ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਸਹਾਨ ਆ। ਕੋਈ ਜ਼ਰੂਰੀ ਆ ਵੀ ਉਹਨਾਂ ਨੇ ਹਰ ਵਾਰੀ ਲੋਹੜੀ ਲੈ ਕੇ ਹੀ ਆਉਣਾ ਵਾ? ਜੇ ਇੱਕ ਵੇਲੇ ਨਹੀਂ ਵੀ ਆਉਂਦੇ, ਅੱਗੇ ਹਰ ਵਾਰੀ ਆਉਂਦੇ ਹੀ ਆ, ਤੇ ਕਿੱਡੀ ਕੁ ਵੱਡੀ ਗੱਲ ਹੋ ਗਈ। ਜੇ ਸਾਡੇ ਕੋਲ ਨਾ ਕਿਸੇ ਵੇਲੇ ਮਜਬੂਰੀ 'ਚ ਆਪਣੀਆਂ ਭੈਣਾਂ ਕੋਲ ਜਾਇਆ ਜਾਏ, ਤੇ ਇਹਦਾ ਮਤਲਬ ਫਿਰ ਅਸੀਂ ਬਹੁਤ ਮਾੜੇ ਆ, ਅਸੀਂ ਆਪਣੀਆਂ ਭੈਣਾਂ ਨੂੰ ਚਾਹੁੰਦੇ ਹੀ ਨਹੀਂ ਗੇ। ਹੈਂ, ਆਹ ਜਿਹੜੀਆਂ ਸੱਸਾਂ ਨਾ ਇਹੋ ਹੀ ਨਹੀਂ ਵਸਣ ਦਿੰਦੀਆਂ। ਹੈ ਤੇ ਮੇਰੀ ਮਾਂ ਵਾ, ਪਰ ਇਹ ਆ ਵੀ ਤੇਰੀ ਤੇ ਸੱਸ ਵਾ ਨਾ, ਪਰ ਸੋਚਣਾ ਚਾਹੀਦਾ ਵਾ, ਇੰਨਾ ਨਹੀਂ ਤੰਗ ਕਰਨਾ ਚਾਹੀਦਾ ਕਿਸੇ ਨੂੰ, ਠੀਕ ਆ ਕਿ ਨਹੀਂ? ਹੁਣ ਕਿਸੇ ਦੇ ਪੇਕੇ ਤਗੜੇ ਹੁੰਦੇ ਆ, ਕਿਸੇ ਦੇ ਮਾੜੇ ਹੁੰਦੇ ਆ, ਕਿਸੇ ਨੂੰ ਕੋਈ ਮਜਬੂਰੀ ਹੁੰਦੀ ਆ। ਨਾਲ ਇਹ ਆ ਵੀ ਜਿਹੜਾ ਘਰ ਵੱਸਦਾ ਪੁੱਜਦਾ ਹੋਵੇ, ਉਹ ਵੀਹ ਹਜ਼ਾਰ ਵੀ ਖਰਚ ਲੈਣ, ਉਹਨਾਂ ਨੂੰ ਫਰਕ ਨਹੀਂ ਪੈਂਦਾ, ਤੇ ਮਾੜੇ ਨੂੰ ਤਾਂ ਪੰਜ ਸੌ ਰੁਪਈਆ ਖਰਚਣਾ ਵੀ ਔਖਾ ਵਾ, ਠੀਕ ਆ ਕਿ ਨਹੀਂ? ਰਿਸ਼ਤੇਦਾਰ ਕੋਲ ਲੈ ਕੇ ਖੁਸ਼ ਹੋਏ ਤੇ ਫਿਰ ਰਿਸ਼ਤੇਦਾਰੀ ਕਾਹਦੀ?
ਪਰ ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਜਿੱਦਣ ਮੈਂ ਆਪਣਾ ਮੁੰਡਾ ਵਿਆਹਿਆ ਨਾ, ਮੈਂ ਮਾਸਾ ਧਿਆਨ ਨਹੀਂ ਰੱਖਣਾ ਵੀ ਵਹੁਟੀ ਦੇ ਪੇਕੇ ਆਉਣ, ਆਹ ਲਿਆਉਣ, ਆਹ ਨਾ ਲਿਆਉਣ। ਜਦੋਂ ਆਪਣੇ ਘਰ ਰੱਬ ਨੇ ਸਭ ਕੁਝ ਦਿੱਤਾ, ਫਿਰ ਕਿਉਂ ਪਿੱਛੇ ਵੱਲ ਧਿਆਨ ਰੱਖਣਾ ਹੁੰਦਾ?
ਗੱਲ ਤੇ ਇਹੋ ਹੀ ਹੈ ਨਾ, ਗੱਲ ਤੇ ਸਮਝਣ ਦੀ ਤੇ ਸੋਚਣ ਦੀ ਆ। ਫਿਰ ਕਹੀ ਜਾਂਦੇ ਆ ਵੀ ਦੁਨੀਆ ਪੜ੍ਹ ਲਿਖ ਗਈ ਆ, ਦੁਨੀਆ ਤੇ ਚੰਦਰਮਾ ਤੇ ਪਹੁੰਚ ਗਈ ਆ। ਦੁਨੀਆ ਤੇ ਜੇ ਉੱਥੇ ਤੁਰੀ ਫਿਰਦੀ ਆ ਜਿੱਥੋਂ ਜੰਮੀ ਉੱਥੇ ਤੁਰੀ ਫਿਰਦੀ ਫੇਰ।
ਜੱਸ, ਕੀ ਕਰੀ ਜਾਂਦੇ ਜੀ?
ਹਾਂਜੀ। ਕੁਛ ਨੀ, ਐਵੇਂ ਕੱਪੜੇ ਧੋਤੇ ਸੀ, ਸੁੱਕ ਗਏ ਆ, ਮੈਂ ਕਿਹਾ ਚੱਲ ਜੋੜ ਦਿੰਦੀ ਇਹਨਾਂ ਨੂੰ।
ਜੱਸ, ਮੇਰੀ ਗੱਲ ਸੁਣ, ਭੈਣ ਦਾ ਫੋਨ ਆਈ ਜਾਂਦਾ ਯਾਰ ਵਾਰ-ਵਾਰ, ਹੁਣ ਮੈਂ ਕੀ ਕਵਾਂ?
ਹਾਂਜੀ। ਕਹਿਣਾ ਕੀ ਆ, ਤੁਸੀਂ ਫੋਨ ਚੱਕੋ ਤਾਂ ਸਹੀ, ਗੱਲ ਤੇ ਕਰੋ।
ਦੱਸਾਂ ਕੀ ਗੱਲ ਆ, ਉਹਨੂੰ ਵੀ ਇਹ ਗੱਲ ਦਾ ਪਤਾ ਵਾ ਕਿ ਮੰਮੀ ਡੈਡੀ ਹੁੰਦੇ ਉਹ ਤੇ ਜਾਂਦੇ ਸੀ, ਹੁਣ ਭਰਾ ਭਰਜਾਈ ਆ ਤੇ ਇਹ ਤੇ ਆਇਆ ਤੇ ਹੈ ਨਹੀਂ ਆ, ਉਹਦਾ ਵੀ ਪਰਿਵਾਰ ਪੁੱਛਦਾ ਹੋਣਾ ਵਾ। ਮੇਰੀ ਨੌਕਰੀ ਨਾ ਛੁੱਟਦੀ ਨਾ ਤੇ ਮੈਂ ਕੁਛ ਨਾ ਕੁਛ ਲੈ ਕੇ ਜਾਣਾ ਸੀ ਉਹਦੇ ਲਈ।
ਪਤਾ ਕੀ ਆ,
ਮੈਨੂੰ ਤੇ ਇਹੀ ਕਿ ਚੱਲ ਸਾਰੇ ਟੱਬਰ ਲਈ ਲੀੜਾ ਕੱਪੜਾ ਲੈ ਕੇ ਜਾਊਂਗਾ ਇਸ ਵਾਰੀ।
ਚੱਲ ਕੋਈ ਗੱਲ ਨਹੀਂ, ਇਹੀ ਤੇ ਤਿਉਹਾਰ ਹੁੰਦਾ ਵਾ ਲੋਹੜੀ ਦਾ, ਜਦੋਂ ਕੁੜੀਆਂ ਸਾਰੀਆਂ ਉਡੀਕਦੀਆਂ ਵਾ ਆਪਣੇ ਪੇਕਿਆਂ ਨੂੰ। ਕੋਈ ਨਹੀਂ, ਆਪਾਂ ਜਾਂਦੇ ਹਾਂ ਜਿੱਦਾਂ ਮਰਜ਼ੀ ਕਰਕੇ, ਇਹ ਨਹੀਂ ਹੁਣ ਕਿ ਹੁਣ ਆਪਾਂ ਜਾਣਾ ਨੀ ਗਾ, ਥੋੜ੍ਹਾ ਬਹੁਤਾ ਹੀ ਭਾਵੇਂ ਦੇ ਕੇ ਆਈਏ, ਕੋਈ ਨਹੀਂ ਚੱਲ ਜਾਂਦੇ ਹਾਂ।
ਜਾਣਾ ਕਿੱਥੋਂ ਆ, ਮੇਰੇ ਕੋਲ ਤੇ ਪੰਜ ਸੌ ਰੁਪਈਆ ਵੀ ਨਹੀਂ ਹੈਗਾ ਜੇਬ 'ਚ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੇਰੇ ਕੋਲ ਹੈਗੇ ਥੋੜ੍ਹੇ ਜਿਹੇ ਪੈਸੇ, ਫਿਰ ਆਪਾਂ ਉਸ ਹਿਸਾਬ ਨਾਲ ਕਰਕੇ ਲੈ ਜਾਂਦੇ ਹਾਂ ਨਾ ਸਮਾਨ ਥੋੜ੍ਹਾ ਜਿਹਾ ਖਾਣ ਪੀਣ ਵਾਲਾ ਲੈ ਜਾਂਦੇ ਹਾਂ। ਮੈਂ ਜੋੜੇ ਸੀਗੇ ਪੈਸੇ, ਥੋੜ੍ਹੇ ਜਿਹੇ ਹੈਗੇ ਆ।
ਚੱਲ ਜੇ ਫਿਰ ਤੇਰੇ ਕੋਲ ਹੈਗੇ ਆ, ਮੈਂ ਤਾਂ ਲੀੜਾ ਕੱਪੜਾ ਪਾਇਆ ਹੀ ਆ, ਹਰਚੋਵਾਲੋਂ ਆਇਆ ਵਾਂ, ਤੇ ਤੂੰ ਇੱਦਾਂ ਚੱਲ ਪਾ ਨਾਲ।
ਆਹੋ, ਮੈਂ ਵੀ ਬਸ ਥੋੜ੍ਹੇ ਜਿਹੇ ਬਦਲ ਲੈਂਦੀ ਕੱਪੜੇ ਤੇ, ਪਰ ਇਹ ਆ ਕਿ ਕੋਈ ਨਹੀਂ, ਆਪਾਂ ਜਾ ਆਉਂਦੇ ਹਾਂ ਤੇ ਤੁਸੀਂ ਵੇਖ ਲਓ ਹੁਣ ਫਿਰ ਕਾਹਤੇ ਜਾਣਾ ਵਾ।
ਹੈਂ? ਹਾਂ, ਚੱਲ ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਮੈਂ ਮੁੰਡਾ ਹੈਗਾ ਯਾਰ ਦੋਸਤ, ਉਹਨੂੰ ਕਿਹਾ ਸੀ ਹਜ਼ਾਰ ਰੁਪਈਆ, ਉਹਦੇ ਕੋਲ ਲੈ ਆਉਣਾ ਹਜ਼ਾਰ ਰੁਪਈਆ ਮੰਗ ਕੇ ਤੇ ਸਕੂਟਰੀ ਲੈ ਆਉਣਾ ਉਹਦੇ ਵਾਲੀ।
ਹਾਂਜੀ। ਆਹੋ ਲੈ ਆਓ ਫਿਰ।
ਠੀਕ ਆ, ਕਿਹਾ ਤੇ ਮੈਂ ਉਹਨੂੰ ਸਿਲੰਡਰ ਹੀ ਭਰਾਉਣਾ, ਮੈਂ ਕਿਹਾ ਚੱਲ ਸਿਲੰਡਰ ਭਰਾਉਣਾ ਵਾ ਤੇ ਫੇਰ ਮੈਂ ਹਜ਼ਾਰ ਰੁਪਈਆ ਦੇ ਦੀ ਮੈਨੂੰ।
ਆਹੋ ਲੈ ਆਓ ਫਿਰ ਚੱਲ ਜਾਂਦੇ।
ਹੁਣ ਕੀ ਕਰਨਾ ਵਾ, ਭੈਣ ਕੋ ਹੋ ਆਉਂਦੇ ਜਾ ਕੇ।
ਚਲੋ ਕੋਈ ਨਹੀਂ, ਤੁਸੀਂ ਲੈ ਆਓ ਤੇ ਫਿਰ ਮੈਂ ਰਾਤੀ ਰੱਖ ਲਵਾਂ ਕੱਪੜੇ ਕੁਪੜੇ, ਫਿਰ ਚੱਲ ਜਾਂਦੇ ਹਾਂ ਕੋਈ ਨੀ।
ਚੱਲ ਠੀਕ ਆ ਫਿਰ।
ਲੈ ਵੀ ਮੇਰਾ ਵੀਰ ਆਇਆ।
ਉਹ ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਬਾਊ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਮੈਂ ਇੰਨੇ ਤੁਹਾਨੂੰ ਫੋਨ ਲਾਉਣ ਡਈ, ਤੁਸੀਂ ਕਿਤੇ ਫੋਨ ਹੀ ਨਹੀਂ ਚੁੱਕਿਆ।
ਉਹ ਫੋਨ ਮੇਰਾ ਜੇਬ 'ਚ।
ਫੋਨ ਦਾ ਪਤਾ ਨਹੀਂ ਲੱਗਾ ਹੋਣਾ।
ਹਾਂ,
ਆਹੋ,
ਤੇ ਆ ਲੋਹੜੀ ਲੈ ਕੇ ਆਏ ਆ ਤੁਹਾਡੀ ਵੱਲ।
ਲੈ ਨੀ ਮੇਰੇ ਵੀਰ ਦੀ ਵੱਡੀ ਵੱਡੀ ਉਮਰ ਹੋਵੇ। ਹੈਂ
ਤੈਨੂੰ ਪਤਾ ਭੈਣ, ਮੈਂ ਤੇ ਆਉਣਾ ਸੀ ਤੇਰੇ ਕੋਲ।
ਵੇ ਮੇਰੀ ਤੇ ਕੋਈ ਗੱਲ ਨਹੀਂ, ਇੱਥੇ ਕਿਤੇ ਭਲਾ ਮੇਰੀ ਸੱਸ ਹੀ ਨਾ ਸੁਣ ਲੈ, ਉਹ ਨਹੀਂ ਛੱਡਣ ਡਈ।
ਹਾਂ ਹਾਂ, ਕੀ ਕਹਿੰਦੀ?
ਉਹ ਬੜੀਆਂ ਲਾ ਲਾ ਗੱਲਾਂ ਕਰਨ ਡਈ, ਤੇਰੀ ਲੋਹੜੀ ਨਹੀਂ ਆਈ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਸ਼ਾਮਾਂ ਤੱਕ ਅਜੇ ਆ ਜਾਊਗੀ, ਨਾ ਏਦਾਂ ਗੱਲਾਂ ਨਾ ਕਰ।
ਆਹੋ,
ਆ ਮੇਰਾ ਬਹਿ ਵੀਰ ਹੈ, ਆ ਜਾਓ, ਬਹਿ ਜਾਓ ਮੇਰਾ ਵੀਰ ਹੈ।
ਹੋਰ ਪਰਿਵਾਰ ਸਾਰਾ ਠੀਕ ਠਾਕ ਆਂਢ ਗੁਆਂਢ?
ਹਾਂਜੀ ਹਾਂਜੀ, ਸਾਰੇ ਠੀਕ ਆ, ਵਧੀਆ।
ਭਰਾ ਮੈਨੂੰ ਤਾਂ ਬੜਾ ਫਿਕਰ, ਮੈਂ ਕਿਹਾ ਮੁੰਡਾ ਫੋਨ ਕਿਉਂ ਨਹੀਂ ਚੁੱਕਦਾ ਹੈਗਾ ਹੈ। ਮੈਂ ਇੰਨੇ ਫੋਨ ਲਾਏ, ਇੰਨੇ ਫੋਨ ਲਾਏ, ਤੇ ਲਾਵਾਂ ਵੀ ਤੈਨੂੰ ਪਤਾ ਮਾਸੀ ਤੁਹਾਡੀ ਤੋਂ ਚੋਰੀ, ਉਹ ਵੀ ਮਗਰ ਮਗਰ ਰਹਿੰਦੀ।
ਹਾਂ ਬਿਲਕੁਲ। ਨਹੀਂ ਦੱਸਾਂ ਕੀ ਗੱਲ ਹੋਈ ਸੀ, ਮੈਂ ਗਿਆ ਹਰਚੋਵਾਲ ਤੇ ਤੁਹਾਨੂੰ ਪਤਾ ਮੈਂ ਤੇ ਆਉਣਾ ਹੀ ਆਉਣਾ ਸੀ।
ਅੱਛਾ ਅੱਛਾ।
ਮੈਂ ਕਿਹਾ ਇਹ ਨਾ ਸੋਚੇ ਭੈਣ ਕਿ ਹੁਣ ਮਾਂ ਪਿਓ ਨਹੀਂ ਹੈਗਾ ਤੇ ਭਰਾ ਭਰਜਾਈ ਆਏ ਨਹੀਂ ਆ।
ਨਹੀਂ ਉਹ ਤਾਂ ਮੈਨੂੰ ਪਤਾ ਹੀ ਵੀ ਮੇਰਾ ਵੀਰ ਏਦਾਂ ਦਾ ਨਹੀਂ ਹੈਗਾ ਵੀ ਉਹ ਭਲਾ ਨਾ ਪਹੁੰਚੇਗਾ, ਪਰ ਫਿਰ ਵੀ ਮੇਰੇ ਮਨ 'ਚ ਇਹ ਵੀ ਫੋਨ ਚੁੱਕ ਲੈ, ਮੈਨੂੰ ਪਤਾ ਤਾਂ ਲੱਗ ਜੇ।
ਹੂੰ। ਉਹ ਬਿਲਕੁਲ, ਪਰ ਮੇਰਾ ਫੋਨ ਨਾ ਜੇਬ 'ਚ ਸੀ, ਫੇਰ ਮੈਂ ਕਿਹਾ ਹੁਣ ਹਰਚੋਵਾਲ ਗਿਆ ਵਾਂ ਵੀ ਮੈਂ ਛੇਤੀ ਜਾਵਾਂ ਘਰ, ਇਹਨੂੰ ਨਾਲ ਲਿਆ ਤੇ ਐ ਨੂੰ ਆ ਗਏ ਅਸੀਂ।
ਹਾਂ ਚੱਲ ਚੰਗਾ ਕੀਤਾ, ਪਰਮਾਤਮਾ ਨੇ ਮੇਰੀ ਇੱਜ਼ਤ ਰੱਖ ਲਈ ਆ, ਤੁਸੀਂ ਆ ਗਏ ਜੇ ਤੇ ਮਾਤਾ ਕੋ ਹੁਣ ਮੈਂ ਬਚ ਗਈ ਸਮਝ ਲਓ।
ਆਹੋ। ਹੂੰ।
ਨਹੀਂ ਨਹੀਂ, ਆਉਣਾ ਤਾਂ ਹੀ ਹੈਗਾ ਹੀ, ਤੁਹਾਨੂੰ ਪਤਾ ਤਾਂ ਹੈਗਾ ਵੀ ਹਰ ਵਾਰੀ ਆਈਦਾ, ਇਸ ਵਾਰੀ ਵੀ ਆਉਣਾ ਹੀ ਸੀ।
ਨਹੀਂ ਨਹੀਂ ਕੋਈ ਗੱਲ ਨਹੀਂ। ਆਹੋ।
ਨਾਲੇ ਮੈਨੂੰ ਪਤਾ ਵਾ ਨਿਆਣੀ ਜੀ ਮੇਰੀ ਭਾਬੀ ਸੀ, ਇਹ ਥੋੜਾ ਵੀ ਭਲਾ ਮੇਰੇ ਦਿਨ ਦੇ ਦਿਨ ਮੇਰੀ ਲੋਹੜੀ ਤੇ ਨਾ ਆਊਗੀ।
ਹਾਂ। ਹਾਂ। ਨਹੀਂ ਨਹੀਂ ਆਉਣਾ ਤੇ ਹੈਗਾ ਸੀ, ਉਹ ਨਿੱਕਾ ਭਰਾ ਵਾ, ਕੀ ਗੱਲ ਹੋ ਗਈ, ਆਉਣਾ ਤੇ ਪੈਣਾ।
ਚੱਲ ਸ਼ੁ ਚੱਲ ਮੈਂ ਤੁਹਾਡੇ ਲਈ ਪਾਣੀ ਧਾਣੀ ਲਿਆਵਾਂ।
ਠੀਕ ਆ।
ਦੇਖ ਲਓ ਦੀਦੀ ਕਿੰਨੇ ਖੁਸ਼ ਹੋਏ ਆ ਆਪਾਂ ਆਏ ਆ ਤਾਂ।
ਚੱਲ ਮੇਰੀ ਗੱਲ ਸੁਣ, ਖੁਸ਼ ਤੇ ਆ ਹੋਏ ਤੂੰ, ਹੁਣ ਮੇਰੀ ਨੌਕਰੀ ਦਾ ਨਾ ਦੱਸੀ, ਐਵੇਂ ਵੱਡੀ ਭੈਣ ਆ ਫਿਕਰ ਕਰੂਗੀ।
ਨਹੀਂ ਨਹੀਂ, ਉਹ ਤਾਂ ਚਲੋ ਹੁਣ ਕੀ ਦੱਸਣਾ ਵਾ।
ਹਾਂ ਤੈਨੂੰ ਪਤਾ ਕਈ ਵਾਰੀ ਮੂੰਹ ਚੋਂ ਨਿਕਲ ਜਾਂਦੀ ਆ ਗੱਲ, ਪਰ ਕੋਈ ਗੱਲ ਨਾ ਕਰੀ ਇਦਾਂ ਦੀ, ਦਿਨ ਦਿਹਾੜ ਹੈਗਾ ਵਾ।
ਨਹੀਂ ਨਹੀਂ, ਮੈਂ ਨਹੀਂ ਕੋਈ ਕਰਦੀ। ਨਹੀਂ ਨਹੀਂ, ਕੋਈ ਗੱਲ ਨਹੀਂ ਕਰਦੀ।
ਹਾਂ ਠੀਕ ਆ। ਚਾਅ ਤੇ ਵੇਖ ਲੈ ਕਿੱਡਾ ਕਰਨ ਡਈ ਆ ਹਨਾ।
ਉਹੀ ਤਾਂ ਗੱਲ ਵਾ, ਚਾਅ ਵੇਖ ਲਓ ਕਿੰਨਾ ਚੜਿਆ ਉਹਨਾਂ ਨੂੰ।
ਹਾਂ। ਉਹ ਸੱਸ ਉਹਦੀ ਹੈ ਵੀ ਇਦਾਂ ਦੀ ਆ, ਹੋਰ ਨਹੀਂ ਗੱਲ ਕੋਈ ਵੀ, ਮੈਨੂੰ ਪਤਾ ਨਾ ਇਦਾਂ ਦੀਆਂ ਗੱਲਾਂ ਕਰਦੀਆਂ ਹੁੰਦੀਆਂ ਲਾ ਲਾ ਕੇ।
ਉਹ ਬੱਲੇ ਬੱਲੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਤੂੰ ਮੋਸੇ ਕੀ ਹਾਲ ਆ, ਠੀਕ ਠਾਕ?
ਵਧੀਆ ਵਧੀਆ ਠੀਕ ਆ, ਤੁਸੀਂ ਦੱਸੋ ਕਿੱਦਾਂ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਬਾਊ?
ਹਾਂਜੀ ਹਾਂਜੀ, ਠੀਕ ਆ।
ਹੋਰ ਸੁਣਾਓ ਕਿਵੇਂ ਪਿੰਡ ਦਾ?
ਇਹ ਠੀਕ ਠਾਕ ਸਾਰੇ।
ਆ ਲਓ ਪੀ ਪੀਓ।
ਅੱਛਾ ਅੱਛਾ।
ਠੰਡ ਬੜੀ ਹੋਈ, ਮੈਂ ਕਿਹਾ ਚਲੋ।
ਤੁਹਾਡੇ ਲਈ ਵੀ ਲਿਆਈਏ?
ਹਾਂ ਨਹੀਂ, ਮੈਂ ਨਹੀਂ ਗਾ ਪੀਣਾ, ਰਹਿਣ ਦੋ, ਮੈਂ ਅੱਗੇ ਉਹ ਚਾਹ ਪੀ ਲਈ ਪਹਿਲਾਂ।
ਹਾਂ ਨਹੀਂ ਬਿਲਕੁਲ।
ਹੋਰ ਠੀਕ ਠਾਕ ਆ ਸਭ?
ਵਧੀਆ ਠੀਕ ਆ, ਤੁਸੀਂ ਦੱਸੋ ਮੰਮੀ ਹੋਣਾ ਦਾ ਕੀ ਹਾਲ ਚਾਲ?
ਵਧੀਆ ਵਾ, ਠੀਕ ਆ ਵੀ ਬੜੇ ਹੋਣੇ ਸਰਜਾਈ ਚ ਹੁੰਦੇ ਆ ਟਾਈਮ ਪਾਸ।
ਹਾਂ।
ਮੈਂ ਵੀ ਗਿਆ ਸੀ ਜਰਾ ਕੁ ਬਾਹਰ ਨੂੰ ਤੇ ਉਹ ਮੁੰਡੇ ਗੁੱਡੇ ਗੱਡੇ ਚੜਾਉਂਦੇ ਸੀ ਤੇ ਉੱਥੇ ਰੌਣਕ ਮੇਲਾ ਲੱਗਾ ਸੀ, ਡਿਆ ਵੇਖਣ।
ਹਾਂਜੀ। ਹਾਂਜੀ। ਆਹ ਨਹੀਂ ਬਿਲਕੁਲ, ਲੋਹੜੀ ਦਾ ਦਿਨ ਵਾ, ਮੈਂ ਕਿਹਾ ਚਲੋ ਕੋਈ ਗੱਲ ਨੀ, ਦੀਦੀ ਕੋ ਹੋ ਕੇ ਆਉਂਦੇ ਆ ਹਨਾ।
ਹਾਂ ਹਾਂ, ਨਹੀਂ ਨਹੀਂ ਵਧੀਆ ਗੱਲ ਆ, ਚਲੋ ਚੰਗਾ ਕੀਤਾ ਵਾ।
ਤੇ ਹਾਂ ਤੇ ਮੈਂ ਕਿਹਾ ਅੱਛਾ।
ਇਹ ਵੀ ਡਈ ਤੁਹਾਨੂੰ ਡੀਕਣ, ਕਹਿੰਦੀ ਵੀ ਉਹਨਾਂ ਨੇ ਆਉਣਾ ਵਾ ਤਾਂ ਫੋਨ ਨਹੀਂ ਚੁੱਕਦੇ। ਮੈਂ ਚੱਲ ਕਿਸੇ ਵੇਲੇ ਕੰਮ ਕੁੰਮ 'ਚ ਬੰਦਾ ਬਿਜੀ ਹੋ ਜਾਂਦਾ ਵਾ।
ਆਹ ਮੈਨੂੰ ਲਾਉਣ ਡੇ ਉਹ ਫੋਨ ਮੈਨੂੰ ਲਾਇਆ ਸੀ, ਮੈਂ ਹਰਚੋਵਾਲ ਗਿਆ ਸੀ ਮਾੜਾ ਜਿਹਾ।
ਆ ਲੈ ਲਓ।
ਹਾਂਜੀ ਮੈਂ ਲੈਣਾ ਵਾ। ਤੇ ਤੁਸੀਂ ਸੁਣਾਓ ਆਪਣੀਆਂ ਸਿਹਤਾਂ,
ਬਸ ਠੀਕ ਆ, ਵਧੀਆ ਵਾ।
ਕੰਮ ਕਾਰ ਵਧੀਆ ਚੱਲੀ ਜਾਂਦੇ?
ਹਾਂ ਚੱਲੀ ਜਾਂਦਾ।
ਚਲੋ ਵਧੀਆ।
ਹਾਏ ਆਹ ਕੌਣ ਆ ਗਿਆ ਵੈ? ਵੇਖਾਂ ਜਾ ਕੇ, ਵੇਹਨੀ ਆ, ਜਾਨੀ ਆ ਅੰਦਰ। ਇਹਦਾ ਕੋਈ ਨਾ ਕੋਈ ਤੁਰਿਆ ਹੀ ਰਹਿੰਦਾ ਵਾ। ਹਾਂ, ਠੰਡ ਚੋਂ ਨਹੀਂ ਬਹਿੰਦੇ ਲੋਕੀ।
ਜੱਸ ਤੁਸੀਂ ਗੱਲਾਂ ਬਾਤਾਂ ਮਾਰੋ, ਮੈਂ ਚਾਹ ਬਣਾ ਕੇ ਲਿਆਉਂਦੀ ਤੁਹਾਡੇ ਵਾਸਤੇ।
ਹਾਂਜੀ।
ਮੈਂ ਕਿਹਾ ਭੈਣ ਬਹਿ ਜਾਂਦੀ ਹਾਂ, ਅਸੀਂ ਗੱਲਾਂ ਬਾਤਾਂ ਮਾਰਦੇ ਹਨਾ।
ਚੱਲ ਕੋਈ ਨਹੀਂ, ਚਾਹ ਬਣਾ ਲੈਣੀ ਆ, ਇੱਥੇ ਹੀ ਆ, ਅੱਜ ਜਾਣ ਨਹੀਂ ਦੇਣਾ ਤੁਹਾਨੂੰ।
ਲੈ।
ਮਾਸੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਵਧੀਆ ਵਧੀਆ ਠੀਕ, ਤੁਸੀਂ ਦੱਸੋ ਕਿੱਦਾਂ?
ਏਦਾਂ ਹੀ ਆ, ਮੈਂ ਵੀ ਠੀਕ ਵਾਂ।
ਚਲੋ ਵਧੀਆ, ਠੀਕ ਹੀ ਚਾਹੀਦੀਆਂ ਸਿਹਤਾਂ।
ਸਿਹਤਾਂ ਕਿੱਦਾਂ, ਠੀਕ ਆ?
ਏਦਾਂ ਹੀ ਆ ਸਿਹਤ ਹੁਣ, ਸਿਹਤ ਹੁਣ ਏਦਾਂ ਹੀ ਰਹਿਣੀ ਹੈ ਕਿ।
ਹੂੰ
ਆਹ ਕੀ ਹੈ?
ਇਹ ਲੋਹੜੀ ਲੈ ਕੇ ਆਏ ਸੀਗੇ ਦੀਦੀ ਲਈ।
ਲੋਹੜੀ ਲਾ ਕੇ?
ਹਾਂਜੀ।
ਹੂੰ। ਇਹ ਤਾਂ ਤੁਹਾਂ ਬੜੀ ਖੇਚਲ ਕੀਤੀ ਹੈ। ਤੇ ਆਹ ਤੇ ਖਾਣ ਪੀਣ ਵਾਲਾ ਹੋ ਗਿਆ ਤੇ ਉਹ ਕੱਪੜੇ ਵਾਲਾ ਲਿਫਾਫਾ ਕੋਈ ਹੈ ਹੀ ਨਹੀਂ।
ਬੀਜੀ, ਇੱਕ ਮਿੰਟ ਬਾਹਰ ਆਇਓ ਜਰਾ ਕੁ।
ਹੂੰ, ਫੁੱਲਿਆ ਮਾਰਿਆ ਹੀ ਔਖੇ ਸਾਂ।
ਲੱਗਦਾ ਦੀਦੀ ਦੀ ਸੱਸ ਖੁਸ਼ ਨਹੀਂ ਹੋਏਗੀ ਦੇਖ ਕੇ ਸਮਾਨ।
ਹੂੰ ਸੂਟ ਲਈ ਉਹ ਕਹਿਣ।
ਉਹੀ ਤੇ, ਚਲੋ ਕੋਈ ਨਹੀਂ, ਜਿੰਨੇ ਜੋਗੇ ਹੈਗੇ ਅਸੀਂ ਲੈ ਆਏ ਆ, ਕੋਈ ਨਹੀਂ ਅਗਲੀ ਵਾਰੀ ਸਹੀ।
ਮੈਂ ਤਾਂ ਪਹਿਲਾਂ ਤੈਨੂੰ ਦੱਸਿਆ।
ਫੇਰ ਦਿਨ ਤਿਉਹਾਰ ਆਉਂਦੇ ਹੀ ਰਹਿਣੇ ਆ, ਕੋਈ ਨਹੀਂ ਲੈ ਆਵਾਂਗੇ, ਵਧੀਆ ਤਰੀਕੇ ਨਾਲ ਆ ਜਾਂਗੇ ਅਗਲੀ ਵਾਰੀ।
ਚੱਲ ਕੋਈ ਗੱਲ ਨਹੀਂ, ਰੱਬ ਸੁੱਖ।
ਹੁਣ ਜਿੰਨੇ ਜੋਗੇ ਹੈਗੇ ਸੀ ਆ ਗਏ ਆ।
ਉਹ ਬਿਲਕੁਲ ਕੇ ਸ਼ੁਕਰ ਕਰ ਆ ਗਏ ਆ, ਮੈਂ ਤੈਨੂੰ ਤਾਂਹੀਓ ਕਹਿਣ ਡਿਆ।
ਬੀਜੀ, ਇੱਧਰ ਆਓ, ਮੇਰੀ ਗੱਲ ਸੁਣੋ। ਬੜੀ ਮਾੜੀ ਗੱਲ ਕੀਤੀ ਹੈ ਤੁਸੀਂ, ਹੈਂ? ਉਹ ਉਹ ਵਿਚਾਰੇ ਚੱਲ ਤਿਲ ਫੁੱਲ ਲੈ ਕੇ ਆਏ ਜਿੰਨੇ ਜੋਗੇ ਹੈਗੇ ਸੀ, ਤੇ ਤੁਸੀਂ ਉੱਥੇ ਸੂਟਾਂ ਦਾ ਭੋਗ ਪਾਉਣ ਡਏ ਹੋ ਜਾ ਕੇ।
ਕੀ ਮਾੜੀ ਕੀਤੀ ਆ? ਵੇ ਗਾਂਹ ਜਾ, ਸਹੁਰਿਆਂ ਦਾ ਹੋਇਆ ਖੱਪ ਚੱਲਿਆ ਵਾ।
ਸਹੁਰਿਆਂ ਵਾਲੀ ਬੀਜੀ ਕਿਹੜੀ ਗੱਲ ਵਾ? ਜੇ ਉਹ ਵਿਚਾਰੇ ਆਪਣੇ ਘਰ ਜਰਾ ਕੁ ਹਿਸਾਬ ਦੇ ਆ ਤੇ ਜ਼ਰੂਰੀ ਵੀ ਉਹਨਾਂ ਨੇ ਸੂਟ ਹੀ ਲਿਆਉਣਾ ਸੀ ਤੇ ਫੇਰ ਹੀ ਉਹ ਆਉਂਦੇ।
ਤੇ ਨਾ ਆਉਂਦੇ।
ਮੈਂ ਨਾ ਕਿਤੇ ਤੁਸੀਂ ਤੇ ਪਤਾ ਨਹੀਂ ਤੁਹਾਡੀ ਸੋਚ ਕਿਦਾਂ ਦੀ ਆ।
ਹਾਂ, ਮੇਰੀ ਸੋਚ ਏਦਾਂ ਦੀ ਆ।
ਰਿਸ਼ਤੇਦਾਰ ਤੇ ਰਿਸ਼ਤੇਦਾਰ ਹੀ ਹੁੰਦਾ ਵਾ।
ਉਹਦਾ ਮਾਰ ਕੇ ਕਿਤੇ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀਆਂ।
ਮੈਂ ਨਾ ਉਹਨਾਂ ਨੇ ਕਦੇ ਮਾੜੀ ਚੰਗੀ ਕੀਤੀ ਨਹੀਂ ਤੁਹਾਡੇ ਨਾਲ, ਤੁਸੀਂ ਉਹੀ ਗੱਲ ਕਰੀ ਜਾਂਦੇ, ਤੁਸੀਂ ਸਮਝਦੇ ਨਹੀਂ ਗੱਲ ਨੂੰ।
ਮੈਂ ਏਦਾਂ ਹੀ ਕਰਨੀ ਹੁੰਨੀ ਆ।
ਕਰਦੇ ਹੋ ਤਾਂ ਕਰੀ ਜਾਓ ਫਿਰ।
ਹਾਂ, ਤੇ ਕਰ ਲੈ ਤੂੰ, ਬਣ ਜਾ ਉਹਨਾਂ ਦਾ।
ਠੀਕ ਆ ਕਿ ਨਹੀਂ?
ਅੱਗੇ ਹੀ ਉਹਨਾਂ ਦਾ ਬਣਿਆ ਵਾ।
ਹਾਂ, ਮੈਂ ਫਿਰ ਬਣ ਜੂਗਾ ਉਹਨਾਂ ਦਾ ਜੇ ਇਹ ਗੱਲ ਆ ਤੇ।
ਹਾਂ, ਅੱਗੇ ਹੀ ਉਹਨਾਂ ਦਾ ਬਣਿਆ, ਅੱਗੇ ਕਿਹਦਾ ਬਣਿਆ?
ਚਲੋ ਠੀਕ ਆ ਫਿਰ, ਤੁਸੀਂ ਆਪਣੀ ਮਰਜ਼ੀ ਕਰੋ, ਮੈਂ ਫਿਰ ਆਪਣੀ ਕਰਦਾ ਵਾਂ।
ਹਾਂ, ਕਰਦਾ ਰਹੋ।
ਹੈਂ, ਜੇ ਉਹ ਵਿਚਾਰੇ ਆ ਹੀ ਗਏ ਆ, ਪਹਿਲਾਂ ਤੁਸੀਂ ਇੱਥੇ ਮੇਰੇ ਨਾਲ ਸਵੇਰੇ ਡਏ ਹੋ ਝਗੜਨ ਇਸੇ ਗੱਲ ਤੋਂ ਹੀ। ਤੁਹਾਨੂੰ ਤਾਂ ਬਸ ਇਹੋ ਹੁੰਦਾ ਵਾ ਵੀ ਮੇਰੀ ਨੂੰਹ ਦੇ ਪੇਕਿਆਂ ਦਾ ਸਾਰਾ ਕੁਝ ਮੇਰੇ ਘਰ ਹੀ ਆ ਜੇ।
ਬੜਾ ਕੁਝ ਲਿਆਉਂਦੇ।
ਤੁਹਾਡਾ ਤਾਂ ਰੱਜ ਹੁੰਦਾ ਹੀ ਨਹੀਂਗਾ।
ਗਾਂਹ ਜਾ, ਲਿਆਉਣ ਡਏ ਨੇ, ਆਉਣ ਡਏ ਨੇ।
ਰੱਬ ਤੋਂ ਡਰਿਆ ਕਰੋ, ਪਤਾ ਨਹੀਂ ਅਗਲੇ ਦੇ ਘਰ 'ਚ ਕੀ ਮਜਬੂਰੀ ਹੁੰਦੀ ਆ, ਅਗਲਾ ਕਿੱਦਾਂ ਆਉਂਦਾ ਵਾ।
ਹਾਂ, ਬੜੀ ਮਜਬੂਰੀ ਹੈ ਇਹਨਾਂ ਨੂੰ।
ਜਾਓ ਜਾ ਕੇ ਨਾ ਤੇ ਆਪਣੀ ਰਜਾਈ 'ਚ ਬਹਿ ਜਾਓ, ਮੈਨੂੰ ਗੁੱਸਾ ਬੜਾ ਚੜ੍ਹਿਆ, ਹੁਣ ਨਾ ਕੋਈ ਜਾ ਕੇ ਪੁੱਠੀ ਗੱਲ ਫੇਰ ਕਰ ਦਿਓ।
ਆਹੋ, ਚੁੱਪ ਕਰਕੇ ਬਹਿ ਜਾ, ਵੇਖ ਲੈ ਮੇਰੇ ਕੋ ਵੀ।